ਰੋੜਾ ਬਈ ਹੈ ਇਹ ਇਨ ਕੋ ਉੱਤਰ ਵਾਲਾ ਰੋੜਾ ਬਈ ਕਰਾ ਇਹਨ ਕੋ ਉੱਤਰ ਤੋਂ ਜਗੜਾਵਾ ਦੇਖੋ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਇਹ ਰੋਜ਼ ਹੀ ਦੂਜੇ ਤੇ ਜਿਹੜਾ ਡਰਾਮੇ ਹੁੰਦੇ ਨੇ ਕਿ ਟੋਲ ਪਲਾਜ਼ੇ ਬੰਦ ਕਰਤੇ ਟੋਲ ਪਲਾਜ਼ੇ ਬੰਦ ਕਰਤੇ ਆ ਜਿਹੜਾ ਕਿ ਸ਼ਰਿਆਮ ਇੱਥੇ ੱੱਕਾ ਹੋ ਰਿਹਾ ਸਾਨੂੰ ਸਾਹਮਣੂ ਆਟ ਟੋਲ ਦੇਖੋ ਇਹਦਾ ਟੋਲ ਲੱਗਿਆ ਨਾ ਨਾ ਇੱਥੇ ਕੋਈ ਫਾਸਟ ਟੈਗ ਚੱਲਦਾ ਨਾ ਕੋਈ ਹੋਰ ਚੱਲਦਾ ਇੰਨਾ ਲੋਕਾਂ ਦੇ ੱਤੇ ੱਕਾ ਹੁੰਦਾ ਤੁਸੀਂ ਇਹ ਦੇਖ ਲਓ ਜਿਹੜੀ ਸੜਕਾ ਹੈ ਹਜ਼ਾਰ ਤਾਂ ਤੋਂ ਜਿਹੜੀ ਸੜਕ ਟੁੱਟੀ ਹੋਈ ਹੈ ਸਿੰਗਲ ਸੜਕਾ ਸਿੰਗਲ ਸੜਕ ਦੇ ਉੱਪਰ ਟੋਲ ਪਲਾਜ਼ਾ ਲਾਇਆ ਹੋਇਆ ਹੈ ਮੈਂ ਲੋਕਾਂ ਦਾ ਇੱਥੋਂ ਦਾ ਹੈਰਾਨ ਮੰਨਦਾ ਇਥੋਂ ਦੇ ਲੋਕਾਂ ਦਾ ਵੀ ਇਹ ਕਿਹੜੀ ਆਵਾਜ਼ ਕਹਿੰ ਨੂੰ ਉਠਾ ਰਹੇ ਕਿਹੜਾ ਇਲਾਕਾ ਬਈ ਆ ਪਿੰਡ ਕਿਹੜੇ ਨੇ ਇੱਥੇ ਲਵੇ ਲਵੇ ਇਹ ਸਤਵੇਂ ਵੇੜ ਤੋਂ ਬਈ ਆਪਣੇ ਨਾ ਪਿੰਡ ਦੇ ਵਿੱਚ ਵਾਲੇ ਪਿੰਡ ਆ ਜਾਂਦੇ ਮਹਤਪੁਰ ਹੈ ਆ ਨਾਲ ਕਿਹੜਾ ਪਿੰਡਾ ਇੱਥੇ ਜਿਹੜਾ ਟੋਲ ਲੱਗਾ ਹੋ ਆ ਸੰਗੋਵਾਲੀ ਸੀ ਜਿਹੜਾ ਆ ਸੰਗੋਵਾਲ ਬਈ ਸੰਗੋਵਾਲ ਤੋਂ ਆ ਹੁਣ ਕਿੱੜਾ ਹੋਊਗਾ ਇੱਥੇ ਇੱਧੂ ਗਾ ਬਈ ਸਿੱਧਮਾ ਆ ਜਾਣਾ ਸਿੱਧਮਾ ਦੇਖੋ ਆ ਮੈਂ ਹੈਰਾਨ ਆ ਵੈਸੇ ਝੰਡਾ ਦਾ ਲਾਈ ਫਿਰਦੇ ਨੇ ਕਿ ਮੂਰੇ ਤੁਸਾਨ ਮੈਂ ਕਿਸਾਨੀ ਦਾ ਹਨ ਪਰ ਇਹ ਇਹ ਦੇਖੋ ਸਿੰਗਲ ਜਿਹੜਾ ਰੋੜਾਂ ਦੇ ਉੱਪਰ ਟੋਲ ਲੱਗੇ ਪੈ ਨੇ ਮੈਂ ਤੁਹਾਨੂੰ ਅੱਗੇ ਸੜਕ ਵੀ ਦਿਖਾ ਦਿੰਦਾ ਟੁੱਟੀ ਸੜਕ ਦੇ ਉੱਪਰ ਟੋਲ ਸਿੰਗਲ ਸੜਕ ਦੇ ਉੱਪਰ ਟੋਲ ਹੈਰਾਨ ਆ ਯਾਰਾ ਸ਼ਰਿਆਮ ਨਾ ਥੱਕਾ ਹੋ ਰਿਹਾ ਪੰਜਾਬ ਦੇ ਵਿੱਚ ਇਹਨੇ ਲੁੱਟ ਹੋ ਰਹੀ ਹੈ ਜਿਲ੍ਹਾ ਹੈਗਾ ਇਹ ਲੁਧਿਆਣਾ ਹਨਾ ਜਿਹੜਾ ਲੁਧਿਆਣਾ ਸੰਗੋਵਾਲ ਜਿਹੜਾ ਪਿੰਡ ਆ ਇੱਥੇ ਇੰਨੇ ਕੋਦਰ ਨੂੰ ਕਿਹੜੀ ਸਿੰਗਲ ਸੜਕ ਜਾਂਦੀ ਹੈ ਇੱਧਰ ਕਿੱਧਰੋਂ ਜਾਂਦੀ ਹੈ ਜਗਰਾਮਾਂ ਨੂੰ ਇੱਧਰ ਜਗਰਾਮਾਂ ਨੂੰ ਇਹ ਲੋਕ ਇੱਥੋਂ ਮੈਂ ਇੱਥੋਂ ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੁਸੀਂ ਇਕੱਠੇ ਹੋ ਤੁਹਾਡੇ ਨਾਲ ਮੈਂ ਖੜਾ ਹਾਂ ਇਸ ਚੀਜ਼ ਦਾ ਜਿਹੜਾ ਕਿ ਵਿਰੋਧ ਕਰੋ ਕਿੰਨੀ ਟੁੱਟੀ ਸੜਕ ਦੇ ਉੱਪਰ ਸਾਨੂੰ ਇਹ ਤਾਂ ਚੀਜ਼ ਪਤਾ ਹੋਣਾ ਚਾਹੀਦਾ ਹੈ ਜਿਹੜਾ ਟੋਲ ਲੱਗਦਾ ਕਿਹੜੀਆਂ ਫੈਸਿਲਿਟੀਆਂ ਲਈ ਟੋਲ ਲੱਗਦਾ ਟੁੱਕੀਆਂ ਸੜਕਾਂ ਨਹੀਂ ਆ ਜਿਹਦੇ ਉੱਪਰ ਟੋਲ ਦੇਈਏ ਨਾ ਦੇਈ ਚੱਲੋ ਥਾਂ ਥਾਂ ਤੇ ਜਾਮ ਲੱਗੇ ਪੈਣ ਥਾਂ ਥਾਂ ਤੇ ਉਹ ਹੋਇਤਾ ਨਹੀਂ ਟੋਲ ਦੇਣ ਦਾ ਇੱਕ ਮਕਸਦ ਹੁੰਦਾ ਹੈ ਸਾਫ਼ ਸੜਕ ਹੋਵੇ ਬਧੀਆ ਸੜਕ ਹੋਵੇ ਕੋਈ ਲਾਈਟਾਂ ਲੱਗੀਆਂ ਹੋਣ ਸਾਰਾ ਕੁਝ ਜਿਹੜੇ ਸਹੂਲਤਾਂ ਹੋਣ ਜਿਦੱਕੇ ਜਿਦੱਕੇ ਟੋਲ ਲੈਣਾ ਵੀ ਪੈਂਦਾ ਆਜਨ ਦੁਕਾਨ ਲੱਗੇ ਕਹੋ ਜੀ ਸੜਕਾ ਕਿਵੇਂ ਜਿਹੜਾ ਸਿੰਗਲ ਸੜਕ ਉੱਪਰ ਟੋਲ ਲੱਗ ਰਿਹਾ ਹੈ ਇਹ ਇਲਾਕੇ ਦੇ ਜਿੰਨੇ ਵੀ ਲੋਕ ਨੇ ਲੋਕਾਂ ਨੂੰ ਆਵਾਜ਼ ਠੋਣ ਚਾਹੁੰਦੇ ਆ ਇਹ ਸ਼ਰਿਆਮ ਥੋੜੇ ਇਲਾਕੇ ਦੀ ਰੋਟ ਹੋ ਰਹੀ ਆ ਛੋਟਾ ਟੋਲ ਲੱਗ ਜਗਰਾਉ ਤੋਂ ਨਕੋਦਰ ਰੋਡ ਆ ਅੱਗੇ ਲਿਖਾ ਦਿਖਾਉਣਾ ਤੁਹਾਨੂੰ ਇਹ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਇਹ ਤਾਂ ਦਿਖਾਉਂਦਾ ਕਾਕਾ ਆ ਜਕਾ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਨਾ ਇਹ ਟੋਲ ਦੇ ਉੱਪਰ ਭਰਾਵੋ ਤੁਹਾਡਾ ਬਹੁਤ ਨਜਾਇਜ਼ ਜਿਹੜੀ ਲੁੱਟ ਕੋਲ ਹੋ ਰਹੀ ਹੈ ਇਸ ਕਰਕੇ ਤੁਸੀਂ ਇਹ ਇਲਾਕੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਸ ਦੀਦਾ ਇਕੱਠੇ ਹੋ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰੀਏ ਅ ਮਗਰ ਵੀ ਭਾਈ ਆਪਣੀ ਹੈ ਗੱਡੀ ਠੀਕ ਠਾਕ ਭਾਈ ਠੀਕ ਆ ਇਸ ਕਰਕੇ ਤੁਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਬੰਦੇ ਵੀ ਕੰਪਨੀ ਵੀ ਜਿਹੜੀ ਬਾਹਰ ਦੀ ਹੈ ਇੱਕ ਮਿੰਟ ਮੈਂ ਕੰਪਨੀ ਪੁੱਛ ਲਾ ਇਹ ਕੰਪਨੀ ਕਿੱਥੋਂ ਦੀ ਆ ਥੱਲੇ ਜਾਂਦੇ ਭਾਈ ਜਿਹੜੀ ਇਹ ਟੋਲ ਵਾਲੀ ਕੰਪਨੀ ਕਿੱਥੋਂ ਦੀ ਆਏ ਇਹ ਜਿਹੜੀ ਟੋਲ ਵਾਲੀ ਕੰਪਨੀ ਕਿੱਥੋਂ ਦੀ ਹੈ? ਇਹ ਰੋਹਨ ਰਾਜਦੀਪ ਹੈ। ਹੈ? ਰੋਹਨ ਰਾਜਦੀਪ। ਕਿੱਥੋਂ ਦਾ ਹੈ? ਮਹਾਰਾਸ਼ਟਰ। ਮਹਾਰਾਸ਼ਟਰ ਦਾ। ਮਹਾਰਾਸ਼ਟਰ ਦਾ ਜਿਹੜਾ ਕਿ ਕੰਪਨੀ ਹੈ ਇਹ ਜਿਹੜੀ ਕਿ ਜਿਹੜਾ ਕਿ ਮਹਾਰਾਸ਼ਟਰ ਦਾ ਠੇਕੇਦਾਰ ਹੈ ਜਿਹੜਾ ਕਿ ਇੱਥੇ ਟੋਲ ਲਈਆਂ ਦਾ ਲੋਕਾਂ ਤੋਂ ਜਿਹੜੀ ਆ ਦੇਖ ਲਓ ਬਈ ਤੁਸੀਂ ਸੜਕ ਪੰਜਾਬ ਦੇ ਲੋਕੋ ਆਪ ਦੇਖ ਲਓ। ਆਹ ਸੜਕ ਉੱਪਰ ਟੋਲ ਲੱਗਣਾ ਤੁਸੀਂ ਆਪ ਦੱਸ ਦਿਓ ਕਿੰਨਾ ਕੁ ਜ਼ਿਆਦਾ ਕਿ ਤੁਹਾਨੂੰ ਟੋਏ ਦਿਖਾਉਣਾ ਮੈਂ। ਅੱਗੇ ਤੁਹਾਨੂੰ ਮੈਂ ਟੋਏ ਦਿਖਾਉਣਾ ਇਹ ਸੜਕ ਦੇ ਉੱਪਰ ਕਿੰਨੇ ਟੋਏ ਨੇਗੇ। ਸੜਕ ਦੇਖ ਲਓ ਕਿੰਨੀ ਬੇਕਾਰ ਸੜਕ ਹੈ। ਇਹਦੇ ਉ ਪੰਜਾਬ ਦਾ ਮੁੱਖ ਮੰਤਰੀ ਤੀਜੇ ਦਿਨ ਕਹਿੰਦਾ ਮੈਂ ਟੋਲ ਬੰਦ ਕਰਾਤੇ ਮੈਂ ਟੋਲ ਬੰਦ ਕਰਾਤੇ ਇਹ ਮੈਂ ਟੋਲ ਬਾਰੇ ਪਹਿਲਾਂ ਵੀ ਕਾਈ ਵਾਰੇ ਬੋਲ ਚੁੱਕਾ ਤੇ ਜਿਹੜਾ ਇਹ ਦੋ ਦੋ ਟੋਲ ਦੋ ਟੋਲ ਲੱਗੇ ਹੋਣਾ ਨਾ ਤੇ ਮੈਨੂੰ ਲੱਗਦਾ ਯਾਰ ਹੈ ਨਕੋਦਰ ਤੱਕ ਇੱਕ ਹੀ ਹੈ ਬਈ ਇੱਕੋ ਹੀ ਹੈ ਆ ਤੁਸੀਂ ਦੇਖ ਲਓ ਬਾਈ ਕਿਵੇਂ ਜਿਹੜਾ ਸਾਰੀਆਂ ਉੱਪਰ ਕਿੱਡੀ ਕੁ ਸੜਕ ਹੈ ਇਹ ਟੋਲ ਦੇ ਉੱਪਰ ਇਹ ਸੜਕ ਦੇ ਉੱਪਰ ਟੋਲ ਲੱਗਿਆ ਹੋਇਆ ਹੈ ਤੇ ਆ ਤੁਹਾਨੂੰ ਅੱਗੇ ਦਿਖਾਉਣਾ ਸਾਰੀ ਟੁੱਟੀ ਭੱਜੀ ਸੜਕ ਹੈ ¡Ataque de